Smart city ਦਾ ਕਰੋੜਾਂ ਰੁਪਈਆਂ ਦਾ ਨੁਕਸਾਨ ਅੱਜ ਪੱਖੋਵਾਲ ਰੋਡ ਦੇ ਉੱਤੇ ਅੱਗ ਲੱਗਣ ਕਾਰਨ ਹੋ ਗਿਆ। ਜਾਣਕਾਰੀ ਮੁਤਾਬਕ ਸਮਾਰਟ ਸਿਟੀ ਦੇ ਵਿੱਚ ਜਿਹੜੇ ਅੰਡਰਗਰਾਊਂਡ ਪਾਈਪ ਪੈਣੇ ਨੇ, ਉਹ ਪਾਈਪ ਉਸ ਜਗ੍ਹਾ ਦੇ ਉੱਤੇ ਪਏ ਸੀਗੇ ਜਿੱਥੇ ਅੱਗ ਲੱਗੀ। ਅੱਗ ਇੰਨੀ ਭਿਆਨਕ ਸੀ ਕਿ ਕਰੋੜਾਂ ਰੁਪਈਆਂ ਦਾ ਮਾਲ, ਕਰੋੜਾਂ ਰੁਪਈਆਂ ਦਾ ਸਮਾਨ ਅੱਗ ਨਾਲ ਸੁਆਹ ਹੋ ਗਿਆ। ਹਲੇ ਅੱਗ ਲੱਗਣ ਦਾ ਕਾਰਨ ਤਾਂ ਨਹੀਂ ਪਤਾ ਲੱਗ ਸਕਿਆ, ਪਰ ਜਾਣਕਾਰੀ ਮੁਤਾਬਕ ਇਹ ਕਲੀਅਰ ਹੈ ਵੀ ਉੱਥੇ ਸਮਾਰਟ ਸਿਟੀ ਪ੍ਰੋਜੈਕਟ ਦਾ ਕਰੋੜਾਂ ਰੁਪਈਆਂ ਦਾ ਸਮਾਨ ਪਿਆ ਸੀ, ਜੋ ਸੜ ਕੇ ਸੁਆਹ ਹੋ ਗਿਆ। ਲੋਕਾਂ ਦਾ ਕਹਿਣਾ ਇਹ ਵੀ ਹੈ ਵੀ ਹੋ ਸਕਦਾ ਹੈ ਕਿਸੇ ਸ਼ਰਾਰਤ ਅਧੀਨ ਕਿਸੇ ਨੇ ਇਹ ਅੱਗ ਲਗਾਈ ਹੋਵੇ, ਪਰ ਦੂਸਰੇ ਪਾਸੇ ਜਿਹੜੇ ਉੱਥੇ ਸਮਾਰਟ ਸਿਟੀ ਪ੍ਰੋਜੈਕਟ ਦੇ ਪ੍ਰਬੰਧਕ ਸੀਗੇ, ਉਹਨਾਂ ਦਾ ਕਹਿਣਾ ਇਹ ਹੈ ਵੀ ਜੇਕਰ ਸਾਨੂੰ ਪਤਾ ਹੁੰਦਾ ਕਿ ਇੱਥੇ ਅੱਗ ਇਸ ਤਰ੍ਹਾਂ ਲੱਗਣੀ ਹੈ ਤਾਂ ਅਸੀਂ ਪਹਿਲੇ ਹੀ ਧਿਆਨ ਰੱਖਦੇ। ਪੰਜਾਬ ਸਰਕਾਰ ਦੀ ਨਿਗਾਹ ਜਿਹੜੀ ਉਹ ਸਮਾਰਟ ਸਿਟੀ ਦੇ ਪ੍ਰੋਜੈਕਟਾਂ ਦੇ ਉੱਤੇ ਲਗਾਤਾਰ ਬਣੀ ਹੋਈ ਹੈ। ਉਹਨਾਂ ਦੇ ਚੱਲਦਿਆਂ ਪੱਖੋਵਾਲ ਰੋਡ ludhiana ਵਿਖੇ ਸਮਾਰਟ ਸਿਟੀ ਦੇ ਪ੍ਰੋਜੈਕਟ ਦਾ ਸਮਾਨ, ਕਰੋੜਾਂ ਰੁਪਈਆਂ ਦਾ ਸਮਾਨ ਸੜ ਕੇ ਸੁਆਹ ਹੋ ਜਾਣਾ ਕਿਤੇ ਨਾ ਕਿਤੇ ਸ਼ੱਕ ਦੇ ਘੇਰੇ ਦੇ ਵਿੱਚ ਹੈ। ਹਲੇ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਤਾਂ ਨਹੀਂ ਲੱਗ ਸਕਿਆ, ਪਰ ਲੋਕਾਂ ਦਾ ਕਹਿਣਾ ਇਹ ਹੈ ਕਿ ਹੋ ਸਕਦਾ ਕਿਸੇ ਸ਼ਰਾਰਤ ਅਧੀਨ ਇਹ ਅੱਗ ਲੱਗੀ ਹੋਵੇ ਜਾਂ ਕਿਸੇ ਨੇ ਲਗਾਈ ਹੋਵੇ। ਪਰ ਦੂਸਰੇ ਪਾਸੇ ਸਮਾਰਟ ਸਿਟੀ ਦੇ ਪ੍ਰੋਜੈਕਟ ਦੇ ਜਿਹੜੇ ਅਧਿਕਾਰੀ ਨੇ, ਜਿਹੜੇ ਮੌਕੇ ਦੇ ਉੱਤੇ ਪਹੁੰਚੇ ਹੋਏ ਸੀ, ਉਹਨਾਂ ਦਾ ਕਹਿਣਾ ਇਹ ਹੈ ਵੀ ਜੇਕਰ ਸਾਨੂੰ ਅੱਗ ਲੱਗਣ ਦਾ ਬਾਰੇ ਕੁਝ ਵੀ ਪਤਾ ਹੁੰਦਾ ਤਾਂ ਅਸੀਂ ਇੱਥੇ ਅੱਗ ਲੱਗਣ ਥੋੜ੍ਹਾ ਦੇਣੀ ਸੀਗੀ। ਸਾਡਾ ਤਾਂ ਕਰੋੜਾਂ ਰੁਪਈਆਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ ਵੀ ਜਿਸ ਜਗ੍ਹਾ ਦੇ ਉੱਤੇ ਅੱਗ ਲੱਗੀ ਹੈ ਪੱਖੋਵਾਲ ਰੋਡ ਦੇ ਉੱਤੇ, ਉੱਥੇ ਸਮਾਰਟ ਸਿਟੀ ਦੇ ਪ੍ਰੋਜੈਕਟ ਦਾ ਕਰੋੜਾਂ ਰੁਪਈਆਂ ਦਾ ਸਮਾਨ ਪਿਆ ਸੀ, ਜੋ ਸੜ ਕੇ ਸੁਆਹ ਹੋ ਗਿਆ। ludhiana ਤੋਂ ਮੈਂ ਤੁਹਾਡਾ ਆਪਣਾ ਤਵਨਿੰਦਰ ਪਨੇਸਰ। ਮਿਲਦੇ ਹਾਂ ਹੋਰ ਕਿਸੇ ਜਾਣਕਾਰੀ ਦੇ ਨਾਲ ਹੋਰ ਵੀਡੀਓ ਦੇ ਵਿੱਚ।